ਤੁਹਾਡਾ ਸਭ ਦਾ ਸਵਾਗਤ ਆ Baba hari das stud farm channel ਤੇ। ਅੱਜ ਦਾ ਸ੍ਰੀ ਮੁਕਤਸਰ ਸਾਹਿਬ ਮੰਡੀ ਤੋਂ ਬਲੌਗ ਸ਼ੁਰੂ ਕਰ ਰਹੇ ਹਾਂ, 12 ਜਨਵਰੀ 2026। ਤੇ ਸਾਡਾ ਯਾਰ ਮਨਵੀਰ ਸਿੰਘ ਗੁੰਨ ਰਿਹਾ ਆਟਾ।
ਨਾਲ ਮੀਟ ਵੀ ਦਿਖਾ ਭਰਾਵਾ।
ਤੇ ਦਾਲ ਤਿਆਰ ਆ।
ਦਾਲ ਨਹੀਂ, ਮੀਟ ਦਾ।
ਮੰਡੀ ਦਾ ਮਾਹੌਲ ਦੇਖੋ, ਧੁੱਪ ਵੀ ਲੱਗ ਗਈ। ਟਾਈਮ ਹੈਗਾ 10:30 ਦਾ। ਅੱਜ ਤੁਹਾਨੂੰ ਸਾਰੇ ਦਿਨ ਦਾ ਆਪਾਂ ਬਲੌਗ ਦਿਖਾਵਾਂਗੇ, ਜਿਹੜੇ ਜਿਹੜੇ ਜਾਨਵਰ ਆਏ ਆ ਸੇਲ ਵਾਲੇ, ਉਹਨਾਂ ਦੀ ਵੀ ਤੁਹਾਨੂੰ ਡਿਟੇਲ ਲੈ ਕੇ ਦੇਵਾਂਗੇ ਆਪਾਂ। ਤੇ ਇਹ ਬੰਦਾ ਸਾਡਾ ਸੁਖਜਿੰਦਰ ਸਿੰਘ, ਸੁਖਜਿੰਦਰ ਸਿੰਘ ਢਿੱਲੋਂ, ਇਹ ਆਈ ਸੁਖਜਿੰਦਰ ਸਿੰਘ ਢਿੱਲੋਂ। ਮੇਲਾ ਅੱਜ ਭਰ ਗਿਆ ਤੇ ਦਿਖਾਉਂਦੇ ਆ ਤੁਹਾਨੂੰ ਸਾਰੇ ਦਿਨ ਦਾ ਬਲੌਗ। ਬਾ ਹੁਣ ਰੋਟੀ ਪਾਣੀ ਖਾ ਕੇ ਤੇ ਉਸ ਤੋਂ ਬਾਅਦ ਕਰਦੇ ਆਂ ਵੀਡੀਓ।
ਹਾਂ ਵੀ ਮਿੱਤਰੋ, ਆਇਓ ਤੁਹਾਨੂੰ ਜਾਨਵਰ ਦਿਖਾਉਣੇ ਅੱਜ। ਬਾਈ ਕੋਲ ਸਾਰੇ ਤਰ੍ਹਾਂ ਦੇ ਜਾਨਵਰ ਆ। ਕਰਦੇ ਆ ਬਾਈ ਨਾਲ ਗੱਲਬਾਤ। ਹਾਂ ਬਾਈ, ਕੀ ਹਾਲ ਚਾਲ ਆ?
ਬਹੁਤ ਵਧੀਆ ਬਾਈ, ਵਧੀਆ ਵਧੀਆ।
ਹੋਰ ਛੱਟਾ?
ਸੱਚ ਆ, ਸੱਚ।
ਕਿਹੜਾ ਪਿੰਡ ਆ ਬਾਈ?
ਕੋਠਾ ਗੁਰੂ ਪਿੰਡ ਆ ਬਾਈ।
ਪਪੇਰੀਅਨ ਦਾ ਕੀ ਰੇਟ ਆ ਬਾਈ?
5500 ਦਾ ਮੇਲ ਆ ਵੀਰੇ, 4500 ਦੀ ਫੀਮੇਲ ਆ।
ਠੀਕ ਆ, ਤੇ ਡੈਸ਼ੋਰਡ?
5000 ਦਾ ਮੇਲ, 4000 ਦੀ ਫੀਮੇਲ।
ਠੀਕ ਆ, ਕਲਚਰ ਵੀ ਆ ਵਿੱਚ?
ਹਾਂ, ਕਲਚਰ ਵੀ ਆ ਵੀਰੇ, ਦੋ ਫੀਮੇਲਾਂ ਰਹਿ ਗਈਆਂ, ਇੱਕ ਮੇਲ ਰਹਿ ਗਿਆ।
ਠੀਕ ਆ, ਉਹਨਾਂ ਦਾ ਕੀ ਪ੍ਰਾਈਸ ਆ?
ਮੇਲ ਦਾ 7000 ਆ, ਫੀਮੇਲ ਦਾ 6000 ਆ।
ਠੀਕ ਆ। ਇੱਧਰ ਬਾਈ ਹੋਰ ਵੀ ਜਾਨਵਰ ਲਿਆਈ ਬੈਠਾ। ਆ ਜਾ ਬਾਈ, ਦੱਸੀ ਕਰਾਂ। ਇਹਦਾ ਕੀ ਰੇਟ ਆ ਪਪੇਰੀਅਨ ਦਾ?
ਇਹਦਾ 5500 ਰੁਪਈਆ ਬਾਈ, 4 ਮਹੀਨੇ ਦਾ।
ਮੇਲ ਆ?
ਹਾਂ, ਮੇਲ ਆ।
ਠੀਕ ਆ। ਤੇ ਬੱਕਰੀ ਦਾ?
ਇਹਦਾ 20,000 ਰੁਪਈਆ, ਡੇਢ ਮਹੀਨਾ ਰਹਿੰਦਾ ਸੂਣ ਦਾ।
ਡੇਢ ਮਹੀਨਾ ਰਹਿ ਗਿਆ ਸੂਣ ਚ। ਠੀਕ ਆ। ਕੁੱਕੜ?
ਕੁੱਕੜ ਦਾ ਵੀਰੇ 3000 ਰੁਪਈਆ, ਕੁੱਕੜੀ ਦਾ 1000 ਆ।
ਠੀਕ ਆ। ਇੱਧਰ ਆ ਪਪੇਰੀਅਨ ਕੁੱਤੀ ਆ ਗਈ।
ਇਹ ਪਪੇਰੀਅਨ ਕੁੱਤੀ ਆ।
ਇਹਦਾ ਕੀ ਰੇਟ ਆ ਬਾਈ?
ਇਹਦਾ 4500 ਬਈ, ਔਨ ਹੀਟ ਆ।
ਇੱਧਰ ਬੱਚੇ ਵੀ ਹੈਗੇ ਬਾਈ ਮੁਰਗਿਆਂ ਦੇ, ਦੇਖੋ। ਇਹਨਾਂ ਦਾ ਕੀ ਰੇਟ ਆ ਬਾਈ?
ਵੀਰੇ 15-15 ਦਿਨਾਂ ਦੇ ਬੱਚੇ ਆ, ਸੀਲ 500 ਦਾ ਇੱਕ ਆ।
ਕਬੂਤਰ ਵੀ ਸਾਰੀਆਂ ਨਸਲਾਂ ਦੇ। ਕਬੂਤਰਾਂ ਦਾ ਕੀ ਕੀ ਰੇਟ ਆ ਬਾਈ?
ਵੀਰੇ ਲਕਿਆਂ ਦੀ ਜੋੜੀ ਦਾ 2000 ਆ ਤੇ ਬਾਕੀ 600 ਦੇ ਹਿਸਾਬ ਨਾਲ ਪੀਸ ਆ ਸਾਰੇ।
ਅੱਛਾ, ਇੱਧਰ ਖਰਗੋਸ਼ ਤੇ ਮਿਨੀ ਪੈਗ ਵੀ।
ਹਾਂ ਬਈ।
ਇਹਨਾਂ ਦਾ ਕੀ ਰੇਟ ਆ ਬਾਈ?
ਇਹਨਾਂ ਵੀਰੇ ਗਿੰਨੀ ਪੈਗ ਦਾ 2500 ਦਾ ਜੋੜਾ, ਖਰਗੋਸ਼ਾਂ ਦਾ 1500 ਦਾ ਜੋੜਾ।
ਹਾਂ, ਹੋਰ ਮੁਰਗੀਆਂ ਤੇ ਬੱਤਕਾਂ ਆ ਗਈਆਂ।
ਹਾਂ ਬਈ।
ਬੱਤਕਾਂ ਦਾ ਕੀ ਰੇਟ ਆ ਬਾਈ?
ਬੱਤਕਾਂ ਦਾ 4000 ਰੁਪਇਆ ਬਈ।
ਜੋੜੇ ਦਾ?
ਹਾਂ ਬਈ।
ਠੀਕ ਆ। ਤੇ ਆ ਮੁਰਗੀਆਂ ਦਾ?
ਇਹ 600 ਦੀ ਵੀਰੇ ਮੁੱਲ।
ਇੱਧਰ ਮਿੱਤਰੋ ਕੁੱਤੇ ਵੀ ਆ ਗਏ ਫੇਰ ਪਪੇਰੀਅਨ। ਆਹ ਕੁੱਤੀ ਦਾ, ਕੁੱਤੀ ਆ ਕਿ ਮੇਲ ਆ ਕਿ ਫੀਮੇਲ ਆ ਬਾਈ?
ਇਹ ਫੀਮੇਲ ਆ ਬਈ, ਸੇਲ ਹੋ ਗਈ।
ਠੀਕ ਆ। ਰੋਟਵੀਲਰ ਸੇਲ ਹੋ ਗਈ।
ਹਾਂ ਬਈ, ਆ ਪਮੇਰੀਅਨ।
ਤੇ ਆ ਦੋ ਰਹਿ ਗਏ।
ਹਾਂ, ਮੇਲ ਫੀਮੇਲ ਆ।
ਇਹਨਾਂ ਦਾ ਕੀ ਪ੍ਰਾਈਸ ਆ ਬਾਈ?
ਵੀਰੇ 4500 ਦਾ ਮੇਲ ਆ, ਫੀਮੇਲ ਦਾ 6000 ਰੁਪਇਆ, ਫੀਮੇਲ ਦਾ ਮਹੀਨਾ ਸੂਣ ਦਾ।
ਹਾਂ, ਇੱਧਰ ਆ ਬੱਕਰੀ ਆ ਕਿ ਬੱਕਰਾ ਬਾਈ?
ਇਹ ਬੱਕਰਾ ਬਈ।
ਇਹਦਾ ਕੀ ਰੇਟ ਆ?
ਇਹਦਾ ਵੀਰੇ 10,000 ਰੁਪਇਆ।
ਠੀਕ ਆ। ਤੇ ਉਹ ਬਾਈ?
ਉਹ ਨਹੀਂ ਵੀਰੇ ਸੇਲ।
Not for sale. ਲੈ ਵੀ ਮਿੱਤਰੋ, ਜਿਹਨੇ ਜਾਨਵਰ ਲੈਣੇ ਆ ਐਟ ਅ ਟਾਈਮ ਮੁਕਤਸਰ ਮੰਡੀ ਬਾਈ ਨਾਲ ਆ ਕੇ ਸੰਪਰਕ ਕਰੋ। ਜੇ ਬਾਈ ਹੋਰ ਵੀ ਕਿਸੇ ਨੂੰ ਕੁਛ ਚਾਹੀਦਾ ਮੰਗਾ ਦੋਗੇ?
ਹਾਂ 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 ਬਈ, ਮੰਗਾ ਦਿਆਂਗੇ।
ਬਾਈ ਬਾਈ ਨਾਲ ਸੰਪਰਕ ਕਰੋ। ਆਹ ਬਾਈ ਦਾ ਕਾਰਡ ਆ। ਇਸ ਟਾਈਮ ਬਾਈ ਮੁਕਤਸਰ ਮੰਡੀ ਤੇ ਆਇਆ ਹੋਇਆ ਹੈ। ਕੋਈ ਹੋਰ ਚੀਜ਼ ਵੀ ਚਾਹੀਦੀ ਹੋਵੇ ਬਾਈ ਦੇ ਨੰਬਰ ਤੇ ਕਾਲ ਕਰਕੇ ਜਿਹੜੀ ਮਰਜ਼ੀ ਬਰੀਡ ਲੈ ਸਕਦੇ ਹੋ। ਓਕੇ ਬਾਈ, ਧੰਨਵਾਦ ਬਾਈ।
ਓਕੇ ਬਈ, ਧੰਨਵਾਦ।
ਅੱਧਿਓਂ ਜ਼ਿਆਦਾ ਜਾਨਵਰ ਆ ਚੁੱਕੇ ਆ ਤੇ ਆਸਟ੍ਰੇਲੀਅਨ ਵਗੈਰਾ ਕੱਲ੍ਹ ਨੂੰ ਆ ਜਾਣਗੇ ਸਾਰੇ ਤਕਰੀਬਨ। ਸਟੋਰੀਆਂ ਸਟੋਰੀਆਂ ਸਾਰੀਆਂ ਲੱਗ ਚੁੱਕੀਆਂ ਗੀਆਂ। ਅੱਧਿਓਂ ਜ਼ਿਆਦਾ ਜਾਨਵਰ ਆ ਚੁੱਕੇ ਆ। ਦੇਖੋ ਮੇਲੇ ਦਾ ਮਾਹੌਲ। ਤੇ ਸੇਲ ਪਰਚੇਜ ਵਾਲੀਆਂ ਆਪਾਂ ਵੀਡੀਓ ਕੱਲੀਆਂ ਅਲੱਗ ਪਾਇਆ ਕਰਾਂਗੇ। ਇਹ ਆਪਾਂ ਇੱਕ ਅਲੱਗ ਵੀਡੀਓ ਪਾਵਾਂਗੇ ਮੰਡੀ ਦੀ। ਇਹਦੇ ਵਿੱਚ ਤਕਰੀਬਨ ਆਪਾਂ ਤੁਹਾਨੂੰ ਸਾਰਾ ਮੰਡੀ ਦਾ ਮਾਹੌਲ ਦਿਖਾਵਾਂਗੇ। ਦੇਖੋ ਜਾਨਵਰ ਬਹੁਤ ਚੰਗੇ ਕੱਦ ਕਾਠ ਦੀਆਂ ਨੁਕਰੀਆਂ ਘੋੜੀਆਂ ਖੜੀਆਂ। ਦਿਨ ਵੀ ਬਹੁਤ ਸੋਹਣਾ ਲੱਗਿਆ। ਤਕਰੀਬਨ ਸਾਰੇ ਜਾਨਵਰ ਜਿੰਨੇ ਮੰਡੀ 'ਚ ਆਏ ਹੋਏ ਆ, ਅੱਜ ਬਾਹਰ ਨਿਕਲੇ। ਦੇਖੋ ਨੁਕਰੀਆਂ ਬਸ਼ੇਰੀਆਂ।
ਕਿਸੇ ਵੀ ਵੀਰ ਨੇ ਕੋਈ ਜਾਨਵਰ ਚੰਗਾ ਖਰੀਦਣਾ ਤਾਂ ਕਰ ਲਓ ਤਿਆਰੀ ਮਿੱਤਰੋ। ਤਕਰੀਬਨ ਮੰਡੀ 'ਚ ਜਾਨਵਰ ਬਹੁਤ ਆ ਗਏ ਤੇ ਕੱਲ੍ਹ ਨੂੰ ਤਕਰੀਬਨ ਸਾਰੇ ਜਾਨਵਰ ਹੀ ਆ ਜਾਣਗੇ। ਦੇਖੋ ਸਟੋਰੀਆਂ ਲੱਗੀਆਂ ਹੋਈਆਂ। ਦੇਖੋ ਮਿੱਤਰੋ ਪੰਛੀ। ਨੁੱਕਰੀਆਂ ਘੋੜੀਆਂ ਵੇਖੋ, ਸਵਾਰੀ ਦਾ ਆਨੰਦ ਲੈ ਰਹੇ ਆ ਇੱਥੇ। ਆਹ ਸਟੋਰੀ ਆ ਗਈ ਮਿੱਤਰੋ ਅਰਜਨ ਰੌਲੀ ਵਾਲੇ ਦੀ, ਗਿੱਲ ਸਟੱਡ ਫਾਰਮ। ਬਹੁਤ ਸੋਹਣਾ ਕੰਮ ਕੀਤਾ ਹੋਇਆ ਮਾਲਕ ਵੀਰਾਂ ਦਾ। ਦੇਖੋ, ਇੱਥੇ ਡਿਸਪਲੇ ਕਰਨਗੇ ਘੋੜੇ ਆਪਦੇ। ਬਹੁਤ ਤਕੜਾ ਪ੍ਰੋਗਰਾਮ ਕੀਤਾ ਹੋਇਆ, ਦੇਖਣ ਵਾਲਾ ਮਾਹੌਲ ਹੁੰਦਾ। ਤੇ ਵੱਧ ਤੋਂ ਵੱਧ ਮੰਡੀ 'ਚ ਪਹੁੰਚ ਕੇ ਲਾਓ ਰੌਣਕਾਂ। ਜਿਹੜੇ ਬੰਦੇ ਨੇ ਜਾਨਵਰ ਖਰੀਦਣੇ ਆ, ਬਹੁਤ ਆ ਗਏ ਚੰਬੇ ਵਛੇਰੇ ਵਛੇਰੀਆਂ, ਨੁਕਰੀਆਂ ਘੋੜੀਆਂ ਵਛੇਰੀਆਂ ਬਹੁਤ ਆਈਆਂ ਹੋਈਆਂ। ਪਹੁੰਚੋ ਮੰਡੀ ਤੋਂ ਵੱਧ ਤੋਂ ਵੱਧ, ਲਾਓ ਰੌਣਕਾਂ। ਮਾਰਵਾੜੀ ਜਾਨਵਰ, ਨੁਕਰੇ, ਚੰਬੇ, ਸਾਰੇ ਤਰ੍ਹਾਂ ਦੇ ਜਾਨਵਰ ਮਿਲ ਜਾਣਗੇ ਇੱਥੇ।